ਦਸ ਕਿੱਲੋ ਵਜਨ ਘਟਾ ਲਿਆ ਤੇ ਉਹ ਕਹਿੰਦੇ, ਹਾਏ ਤੂੰ ਤਾਂ ਨਾ ਘਟਾਈ, ਤੇਰਾ ਤਾਂ ਬਾਹਲਾ ਜ਼ਿਆਦਾ ਘਟ ਜੂ।
ਅਸੀਂ ਸੰਧੂ ਹੋਏ ਪਿੱਛੇ ਧਾਲੀਵਾਲ ਦਿਖਾ ਸਕਦੇ ਤੁਸੀਂ, ਚੁੰਡੀ ਵਰਗਾ ਮੂੰਹ ਜਿੰਨਾ ਦਾ।
ਇਹ ਮੈਨੂੰ ਕਹਿੰਦੀ ਤੂੰ ਤਾਂ ਜ਼ਹਿਰ ਖਾ ਲਿਆ ਚਾਹ ਦੇ ਨਾਲ।
ਲੈ ਅਸੀਂ ਤਾਂ ਸਾਰੀ ਉਮਰ ਨਿਗਾਤੀ ਤੇ ਸਾਨੂੰ ਤਾਂ ਕਦੇ ਬਣਿਆ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਓਹੋ ਅੜ ਗਿਆ ਸੀ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਹਾਏ ਚਾਚਾ, ਚਾਚਾ ਵੀ ਖਾ ਦੇ ਜ਼ੂਮ ਜਿਹਾ ਕਰਕੇ ਮਾੜਾ ਜਿਹਾ। ਬਾਲ ਸਾਹਿਬ ਦਿਖਾ ਸਕਦੇ ਤੁਸੀਂ ਉਧਰ। ਤੇ ਆਹ ਜਿੱਦਾਂ ਕਿ ਹੁਣ ਆਪਣਾ ਆ ਮੱਕੀ ਦਾ ਸੀਜ਼ਨ ਕੰਪਲੀਟ ਆ, ਬਾ ਹੁਣ ਚਾਰ ਪਾਉਣ ਦਾ ਸ਼ੁਰੂ ਹੋ ਜਾਣਾ। ਸਾਰੇ ਮੈਂ ਧੋ ਸਵਾਰ ਕੇ ਨਾ, ਪਿਛਲੀ ਵਾਰੀ ਨਾ ਆਹ ਧੋਤੀ ਨਹੀਂ ਸੀ ਤੇ ਇਹਦੇ 'ਚ ਪ੍ਰੋਬਲਮ ਆ ਗਈ ਯਾਰ ਕਿ ਇਹਨੂੰ ਬੜਾ ਹੀ ਆਹ ਰਗਾੜ ਰਗੜ ਕੇ ਧੋਤਾ ਤੇ ਰਾਤ ਦਾ ਮੀਂਹ ਫੇਰ ਪੈ ਗਿਆ, ਛਿੱਟੇ ਉਵੇਂ ਹੀ ਪੈ ਗਏ, ਪਰ ਇਹਨੂੰ ਅੱਜ ਧੋਵਾਂਗੇ। ਉਹ ਆਪਣੀ ਤਵੀਆਂ ਇਹਦੇ ਨਾਲ ਅੱਠ ਕੁ ਕਿੱਲੇ ਹੀ ਵਾਏ ਆ ਤੇ ਫਿਰ ਅੰਦਰ ਲਾਤੀਆਂ, ਹੁਣ ਤਵੀਆਂ ਦੇ ਵੱਢ 'ਚ ਚਲਾਵਾਂਗੇ। ਤੇ ਬਾਕੀ ਅੱਜ ਦਾ ਵਲੌਗ ਬਹੁਤ ਇੰਟਰਸਟਿੰਗ ਹੋਣ ਵਾਲਾ। ਮੈਂ ਲੂਤੀ ਲਾ ਛੱਡਣੀ ਉਹਨਾਂ ਦੋ ਭੈਣਾਂ 'ਚ, ਅੱਗੇ ਮੈਂ ਲੜਾ ਕੇ ਆਇਆ ਸਵੇਰੇ ਸਵੇਰੇ ਉਹਨਾਂ ਨੂੰ। ਸੋ ਹੁਣ ਲੂ- ਲੂਤੀ ਲਾ ਕੇ ਤੇ ਉਹਨਾਂ ਦਾ ਬਹੁਤ ਫਾਇਦਾ ਚੱਕਿਆ ਜਾਊ। ਆਹ ਆਪਣਾ ਰੋਟਾਵੇਟਰ, ਇਹ ਵੀ ਬਹੁਤ ਘੈਂਟ ਚੀਜ਼ ਜੇ, ਜੇ ਕਿਸੇ ਨੇ ਲੈਣਾ ਹੋਏ ਤਾਂ ਬ੍ਰਾਂਡ ਹੀ ਲਿਆ ਕਰੋ ਯਾਰ ਮਾਸ਼ੀਓ। ਐਕੂਰੇਸੀ ਵੈਰੀ ਗੁੱਡ ਗੁੱਡ ਜੈ ਜੈ ਕਾਰ। ਟਰੈਕਟਰ ਆਪਣਾ ਆਏ ਤੇ ਦੂਜਾ ਆਪਣਾ ਗਿਆ ਰੰਡੇ ਵਾਲੇ। ਸੋ ਨਾਲ ਦੀ ਨਾਲ ਚੱਲਦੇ ਆ। ਡੀਏਪੀ ਆਪਾਂ ਆਲਰੇਡੀ ਬਹੁਤ ਵੱਧ ਰੱਖੀ ਹੋਈ ਆ ਝੋਨੇ ਲਈ, ਸਤਾਈਆਂ ਅਠਾਈਆਂ ਕਿੱਲਿਆਂ ਦੀ ਆਪਾਂ ਐਕਸਟਰਾ ਹੀ ਰੱਖ ਲਈ ਯਾਰ, ਕੀ ਚੱਕ ਗਰੀਬੀ ਦੇਣੀ। ਸੋ ਉਹ ਆਪਣੀ ladies and gents, ladies and gents, ਉਹਨਾਂ 'ਚ ਇੱਕ ਹੀ ਡੰਡਾ ਉਹਨਾਂ ਦਾ ਘਰ ਵਾਲਾ ਤੇ ਉੱਪਰ ਉੱਪਰ too hello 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 excuse me, ਛੋਟਾ ਬੱਚਾ ਟੂ ਮੱਚ, ਛੋਟਾ ਬੱਚਾ ਸੌ ਦੋ ਸੌ। ਉਧਰ ਆਪਣੇ ਡੌਗਸ ਚੈੱਕ ਕਰ ਸਕਦੇ ਹੋ। ਤੇ ਨਾਲ ਦੀ ਨਾਲ ਇੱਧਰ ਚੱਲਦੇ ਹੋਏ ਉਹ ਵੇ, ਉਹ ਨਹੀਂ ਹਟਦੀ, ਉਹ ਆ ਗਏ ਬੱਬੂ ਹੋਣੀ, ਰਾਜੂ ਹੋਣੀ। ਆਇਓ ਵੀ ਦੋਸਤੋ, ਇਹ ਜੁਵੀ ਆ ਗਿਆ, ਜੁਬੜੀ ਆ ਗਿਆ, ਜੁਬੜੀ ये जुबी है और सामने हमारे मोटा मैन एंड ਗੁਰਦੀਪ ਬੈਨ ਬੈਠੀ ਹੈ। ਅਮਨ ਆਪਣੇ ਸਹੁਰੇ ਹੈ। ਕੱਲ ਗੁਰਦੀਪ ਆਪਦੇ ਸਹੁਰੇ ਗਈ। ਮੈਂ ਤੁਹਾਨੂੰ ਦੱਸਾਂ ਕਿਵੇਂ ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ ਆਪਦੇ ਅਹ, ਪਿੰਡ, ਦਾਦਕੇ ਪਿੰਡ?
ਠੀਕ ਸੀ।
ਵਧੀਆ ਸੀ। ਤੇ ਉਹ ਕੀ ਕਹਿੰਦੀ ਤੁਹਾਡੀ ਜਿਹੜੀ ਨਾਨੀ, ਨਾਨੀ ਕੀ ਕਹਿੰਦੇ?
ਨਾਨੀ ਨਹੀਂ, ਦਾਦੀ।
ਦਾ ਸੌਰੀ, ਦਾਦੀ, ਦਾਦੀ, ਨਾਨੀ ਤੇ ਇੱਥੇ, ਸੌਰੀ ਮਾਈ ਮਿਸਟੇਕ।
ਉਹ ਕਹਿੰਦੇ ਸੀਗੇ, ਇਹ ਪਹਿਲਾਂ ਮੰਮਾ ਨੇ ਉਹਨਾਂ ਨੂੰ ਦੱਸਿਆ ਕਿ ਮੈਂ ਦਸ ਕਿੱਲੋ ਵਜਨ ਘਟਾ ਲਿਆ ਤੇ ਉਹ ਕਹਿੰਦੇ, ਹਾਏ ਤੂੰ ਤਾਂ ਨਾ ਘਟਾਈ, ਤੇਰਾ ਤਾਂ ਬਾਹਲਾ ਜ਼ਿਆਦਾ ਘਟ ਜੂ। ਐਂ ਕਰਦੇ ਸੀ।
ਫਿਰ ਤੁਹਾਨੂੰ ਪੈਸੇ ਮਿਲੇ?
ਹਰੀ ਨੂੰ ਮਿਲੇ।
ਤੈਨੂੰ ਨੀ ਮਿਲੇ? ਮੁੰਡਿਆਂ ਨਾਲ ਐਂ ਹੀ ਹੁੰਦਾ ਯਾਰ, ਸ਼ੁਰੂ ਤੋਂ ਹੀ ਮੁੰਡਿਆਂ ਨਾਲ ਮਾੜੀ ਹੁੰਦੀ ਆਈ ਆ। ਜੇ ਮੁੰਡਿਆਂ ਨੂੰ ਮਿਲ ਵੀ ਜਾਣਾ ਉਹਨਾਂ ਦੀ, ਸਾਡੀ ਮੰਮੀ ਮੰਮੀ ਨੇ ਕਹਤਾ ਕਰਨਾ, ਜੇ ਸਾਨੂੰ ਪੰਜਾਹ ਮਿਲਦੇ, ਪੰਜਾਹ ਹੀ ਮਿਲਦੇ ਹੁੰਦੇ, ਬਹੁਤ ਵੱਡੇ ਸੀ ਉਦੋਂ ਜੇ ਤੁਹਾਡੇ ਜਿਹੜੇ ਹੁੰਦੇ ਸੀ। ਤੇ ਲਿਆਓ ਮੈਨੂੰ ਦੇ ਦਿਓ, ਤੁਹਾਨੂੰ ਮੈਂ ਪੰਜਾਂ ਦੀ ਕੋਈ ਚੀਜ਼ ਲੈ ਦੂੰ। ਸਾਰਿਆਂ ਨੂੰ ਪੰਜਾਂ 'ਚ ਲੈ ਕੇ ਸੌ ਰੱਖ ਜਾਂਦੀ ਹੁੰਦੀ ਸੀ। ਹੂੰ ਉਹ ਰਿਸ਼ਤੇਦਾਰ ਸਾਨੂੰ ਵਿਆਹ ਵਰਗਾ ਲੱਗਦਾ ਜਿਹੜਾ ਸਾਨੂੰ ਪੰਜਾਹ ਦੇ ਕੇ ਨਹੀਂ ਜਾਂਦਾ ਸੀ। ਉਹ ਤੋਂ ਬਾਅਦ ਤੇ ਮੰਮੀ ਵਿਆਹ ਵਰਗੀ ਲੱਗਦੀ ਕਿਉਂਕਿ ਉਹ ਪੈਸੇ ਖੋਹ ਲੈਂਦੀ ਸੀ। ਹਾਂ, ਰੋਟੀਆਂ ਵੇਖੋ ਜੀ, ਰੋਟੀਆਂ, ਵਾਹ ਜੀ ਵਾਹ, ਕਮਾਲ ਹੋਈ ਪਈ। ਲਓ ਭੈਣ ਜੀ, ਕੀ ਹਾਲ ਚਾਲ, ਠੀਕ ਠਾਕ?
ਠੀਕ ਠਾਕ ਆ ਭਰਾ।
ਵਾਹ ਜੀ ਵਾਹ, ਵਾਹ ਜੀ ਵਾਹ। ਲਓ ਜੀ, ਮੈਂ ਮੈਕ ਜਿਹਾ ਔਨ ਕਰ ਲਾਂ।
ਪਰਾਂ ਹੋ, ਘੜੀ ਘੜੀ ਆਣ ਕੇ ਅੱਗ ਦੇ ਉੱਤੇ ਹੀ ਚੜਿਆ ਆਉਂਦਾ।
ਮੈਂ ਕਦੋਂ ਆਇਆ? ਨਹੀਂ, ਹੁਣੇ ਆਇਆ ਮੈਂ ਇੱਥੇ।
ਤੇ ਪਹਿਲਾਂ ਕੀ ਸੀਗਾ, ਇੱਥੋਂ ਲੱਕੜਾਂ ਲਾ ਕੇ ਪਹਿਲਾਂ ਤੂੰ ਚਲਾ ਗਿਆ।
ਇਹ ਚੱਲ ਪਿਆ ਮੋਟੇ। ਵਾਹ ਜੀ ਵਾਹ। ਲਓ ਜੀ, ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇੱਧਰ ਆ ਜਾਓ ਜੀ ਸਾਹਮਣੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਕੱਲ ਗੁਰਦੀਪ ਕੌਰ ਮੰਡ, ਜਾਣੀ ਕਿ ਇਹਨਾਂ ਦਾ ਜਿਹੜਾ ਗੋਤ ਆ ਮੰਡ ਆ, ਇਹ ਖੋਸਾ ਤੂਰ ਨੇ। ਅਸੀਂ ਸੰਧੂ ਹੋਏ ਪਿੱਛੇ ਧਾਲੀਵਾਲ ਦਿਖਾ ਸਕਦੇ ਤੁਸੀਂ, ਚੁੰਡੀ ਵਰਗਾ ਮੂੰਹ ਜਿੰਨਾਂ ਦਾ ਤੇ
ਮੰਮੀ ਸੱਚੀ ਚੁੰਡੀ ਵਾਂਗੂ ਲੱਗ।
ਚੁੰਨੀ ਮੂੰਹ ਯੂ ਯੂ ਮਿਆ ਬੈਠੀ ਹੋਈ ਆ। ਕੱਲ ਗੁਰਦੀਪ ਕੌਰ ਆਪਦੇ ਸਹੁਰੇ ਗਈ, ਫਿਰ ਤੁਹਾਡੀ ਕਿਵੇਂ ਖਾਤਰਦਾਰੀ ਵਧੀਆ ਹੋਈ ਜੀ?
ਨਹੀਂ, ਖਾਤਰਦਾਰੀ ਨਹੀਂ ਹੋਈ, ਮੈਂ ਤੈਨੂੰ ਦੱਸਦੀ ਆ।
ਅਸੀਂ ਤੋਂ ਕਹੇ ਲੰਡੇ ਗਿਆ ਮੰਡੇ।
ਪਰਸੋਂ ਨਾ, ਨਹੀਂ ਜੀ, ਪਰਸੋਂ ਪਹਿਲਾਂ ਮੈਂ ਗਈ, ਅਸੀਂ ਗਏ ਸੀਗੇ ਅ- ਅਮਨ
ਵੇਟ, ਕੁਰਸੀ ਲਿਆ ਹਰਲੀ ਮੇਰੀ। ਨਹੀਂ, ਪੀੜੀ ਦੇ ਦੇ ਆ,
ਲੰਡੇ।
ਅਮਨ ਦੇ ਸਹੁਰੇ, ਠੀਕ ਆ ਹਨਾ।
ਪੀੜੀ ਦੋ,
ਉੱਥੇ ਨਾ ਅਸੀਂ ਜਦੋਂ ਬੈਠੇ ਤੇ ਉਹਨਾਂ ਨੇ ਸਾਨੂੰ ਬਿਸਕੁਟ ਦੇਤੇ ਗੁੱਗੂ।
ਪੀੜੀ ਫੜਾਈ। ਹਾਂ,
ਉਹਨਾਂ ਨੇ ਇੰਨਾ ਜ਼ੋਰ ਪਾਇਆ ਨਾ, ਬਿਸਕੁਟ ਖਾ ਲਓ, ਬਿਸਕੁਟ ਖਾ ਲਓ, ਹਨਾ। ਇਹਨਾਂ ਨੇ ਤਿੰਨਾਂ ਨੇ ਨਹੀਂ ਫੜੇ। ਹਰ ਅਮਨ ਨੇ ਤਾਂ ਫੜਨੇ, ਕਿਸੇ ਦਾ ਘਰ ਸੀ, ਤੇ ਹਰਮਨ ਨੇ ਵੀ ਨਾ ਫੜੇ, ਇਹਨੇ ਵੀ ਨਾ ਫੜੇ, ਇਹ ਤਾਂ ਘੂਰੀ ਜਾਵੇ ਐ ਅੱਖਾਂ ਕੱਢ। ਭਰਾਵਾ ਮੈਂ ਤਾਂ ਸ਼ਰਮਕ ਸ਼ਰਮੀ ਇੱਕ ਬਿਸਕੁਟ ਚੱਕ ਲਿਆ ਭਾਈ, ਉੱਥੋਂ ਤਾਂ ਮੈਂ ਚੱਕ ਕੇ ਖਾ ਬੈਠੀ। ਗੱਡੀ ਚ ਆ ਕੇ ਇਹਨਾਂ ਨੇ ਮੇਰੀ ਉਹ ਖੇ ਕੀਤੀ, ਉਹ ਖੇ ਕੀਤੀ।
ਕੀ ਤਾਨੇ ਮਾਰੇ ਗਏ ਤੈਨੂੰ?
ਇਹ ਮੈਨੂੰ ਕਹਿੰਦੀ ਤੂੰ ਤਾਂ ਜ਼ਹਿਰ ਖਾ ਲਿਆ ਚਾਹ ਦੇ ਨਾਲ।
ਹੈਂ, ਜ਼ਹਿਰ ਹੁੰਦਾ?
ਹਾਂ
ਜੈ।
ਅੱਛਾ, ਹੁਣ ਡਾਈਟ ਤੇ ਆ ਨਾ, ਦਸ ਬਾਰਾਂ ਕਿਲੋ ਵਜਨ ਭੈਣ ਜੀ ਦਾ ਘਟਿਆ ਵਾ।
ਹਾਂ, ਕਹਿੰਦੀ ਅਸੀਂ ਤਾਂ, ਹਾਂ, ਇਹ ਮੈਨੂੰ ਕਹਿੰਦੇ ਤੂੰ ਬਿਸਕੁਟ ਖਾਧਾ ਕਿਉਂ? ਤੂੰ ਕਹਿ ਨਹੀਂ ਸਕਦੀ ਸੀ, ਅਗਲੇ ਨੂੰ ਗੁੱਸਾ ਕਰਦਾ ਕਰ ਲੈਂਦਾ, ਤੂੰ ਕਹਿ ਦਿੰਦੀ ਵੀ ਅਸੀਂ ਬਿਸਕੁਟ ਨਹੀਂ ਖਾਂਦੇ ਜਾਂ ਚਾਹ। ਮੈਂ ਕਿਹਾ ਮੈਂ ਤਾਂ ਉਹਨਾਂ ਦਾ ਵਿਚਾਰਿਆਂ ਦਾ ਮਾਣ ਰੱਖਿਆ, ਆਪਣੀ ਕੁੜੀ ਦਾ ਘਰ ਹਨਾ। ਅੱਛਾ, ਹੁਣ ਇਹ ਮੈਡਮ ਜੀ ਕੱਲ ਗਏ ਆਪਦੇ ਸਹੁਰੇ, ਮੈਨੂੰ ਵੀ ਫਿਰ ਖਬਰ, ਮੈਂ ਵੀ ਸੂਤਰ ਆਪਦੇ ਛੱਡੇ ਹੋਏ ਸੀ ਇਹਦੇ ਪਿੱਛੇ।
ਅੱਛਾ, ਉਹ ਨਿੱਕੇ ਸੂਤਰ ਤੇਰੇ ਉਹ ਫਿਰਦੇ ਪਿੱਛੇ।
ਹਾਂ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਉੱਥੇ ਇਹਨੇ ਆਪਦੇ ਸਹੁਰੇ ਚਾਹ ਦੇ ਨਾਲ ਬਿਸਕੁਟ ਖਾਧਾ, ਹਾਂ, ਨਾਲ ਸਮੋਸਾ ਖਾਧਾ ਤੇ ਨਾਲ ਹਰਮਨ ਨੂੰ ਵੀ ਬਿਸਕੁਟ ਖਵਾ ਕੇ ਲਿਆਈ ਆ।
ਹੈਂ, ਸਮੋਸਾ ਵੀ ਖਾਦਾ?
ਮੈਂ ਸਮੋ ਚਾਹ ਨਾਲ ਬਿਸਕੁਟ ਖਾਧਾ। ਮੈਂ ਪਹਿਲਾਂ ਚਾਹ ਪੀਤੀ, ਫਿਰ ਕੱਲਾ ਬਿਸਕੁਟ ਖਾਧਾ। ਇਹਨੇ ਚਾਹ ਦੇ ਨਾਲ ਹੀ ਬਿਸਕੁਟ ਖਾਧਾ, ਮੈਨੂੰ ਉਹ ਤੇ ਗੱਲ ਹੋਈ।
ਐ ਨਹੀਂ ਗੁੱਗੂ, ਕੰਨ ਭਲਾ ਇਧਰੋਂ ਫੜ ਤੇ ਚਾਹੇ ਇਧਰੋਂ ਫੜ, ਕੰਨ ਤੇ ਫੜਿਆ ਗਿਆ ਨਾ।
ਫਰਕ ਤੇ ਕੋਈ ਨਹੀਂ, ਚਾਹ ਪੀ ਕੇ ਬਿਸਕੁਟ ਖਾਦਾ ਜਾਂ ਇਕੱਠਾ ਖਾਦਾ। ਹਾਂ,
ਪਰ ਮੈਨੂੰ ਉੱਤੇ
ਤੂੰ ਦੱਸ ਫਿਰ, ਤੂੰ ਸਮੋਸਾ ਖਾਧਾ ਐਡੀ ਸਿੱਧਰੀ?
ਸਮੋਸਾ ਵੀ ਖਾਦਾ?
ਹਾਂ, ਐਡੀ ਸਿੱਧਰੀ ਸਮੋਸੇ ਦਾ ਕਹਿੰਦੀ ਮੈਂ ਤਾਂ ਉੱਪਰਲਾ ਲਾ ਕੇ ਖਾ ਲਿਆ।
ਹਾਏ, ਸਮੋਸਾ ਵੀ ਖਾ ਗਈ?
ਹਾਂ, ਲੈ ਦੱਸ ਗੁੱਗੂ।
ਨਹੀਂ ਖਾਧਾ ਮੈਂ ਸਮੋਸਾ।
ਮੈਦਾ ਹੀ ਤਾਂ ਸਾਰਾ ਨੁਕਸਾ, ਤੂੰ ਮੈਦਾ ਖਾ ਗਈ?
ਔਰ
ਨਹੀਂ ਵੇ ਗੁੱਗੂ, ਇਹਨੂੰ ਪੁੱਛ ਤਾਂ ਸਹੀ, ਇਹਨੇ ਸਮੋਸੇ ਦਾ ਉੱਪਰਲਾ ਪਰਤ ਖਾਧੀ ਕਿਉਂ, ਕੀ ਸੋਚ ਕੇ ਖਾਧੀ?
ਉਹ ਸਵਾਦ ਹੁੰਦੀ ਹੈ।
ਲੈ,
ਨਹੀਂ, ਉਤਲੀ ਪਰਤ ਖਾ ਲਈ ਤੇ ਜਿਹੜੇ ਆਲੂ ਬਟਰ ਬੁਟਰ ਖਾਣ ਵਾਲੇ ਸੀ ਉਹ ਖਾਦੇ ਨਹੀਂ, ਉਹ ਤਾਂ ਸਬਜ਼ੀ ਚ ਆਉਂਦੇ ਸੀ।
ਕਹਿੰਦੀ ਆਖੇ ਮੈਂ ਕਿਹਾ ਆਲੂ ਆਲੂਆਂ ਚਾਹੇ ਕੈਲਰੀ ਜ਼ਿਆਦੀ ਆ ਤੇ ਮੈਂ ਉਤਲੀ ਪਰਤ ਪਰਤ ਖਾ ਲਈ। ਕਮਲੀਏ, ਮੈਂ ਕਿਹਾ ਤੂੰ ਉਹਦੇ ਨਾਲ ਤਾਂ ਆਲੂ ਖਾ ਲੈਂਦੀ, ਉਤਲਾ ਮੈਦਾ ਤਾਂ ਨਾ ਖਾਂਦੀ, ਉਹ ਤਾਂ ਫਰਾਈ ਸੀ।
ਹੂੰ।
ਐਡਾ ਇਹਦੀ ਕਾਮਨ ਸੈਂਸ ਕੰਮ ਕਰਦੀ ਹੈ।
ਮੈਂ ਕਹਿਣਾ ਹੌਲਾ ਹੌਲਾ ਕੰਮ ਰਹੂਗਾ, ਭਾਰਾ ਨਹੀਂ ਹੋਊਗਾ।
ਇਹ ਹੋਰ ਵੀ ਕੀ ਕਹਿੰਦੀ ਆ?
ਖਾਣ ਲੱਗਿਆ।
ਹੋਰ ਵੀ ਕੀ ਕਹਿੰਦੀ ਆ? ਮਾੜਾ ਮੋਟਾ ਅੱਜ ਕੱਲ੍ਹ ਇਹ ਕੰਮ ਕਰਦੀ, ਮੈਂ ਸੁਣਿਆ ਤੁਰਦੀ ਫਿਰਦੀ ਬਹੁਤ ਆ।
ਹਾਂ, ਆਹੇ ਜੇ ਮੰਨ ਲਾ ਗੁੱਗੂ, ਜੇ ਤਾਂ ਬਈ ਕੋਈ ਗਲਾਸ ਵੀ ਉੱਧਰ ਫੜਾਉਣ ਜਾਣਾ ਆਪਾਂ, ਜਾਂ ਕੋਈ ਕਿਸੇ ਨੂੰ ਕੋਈ ਚੀਜ਼ ਫੜਾ ਕੇ ਨੂੰ ਜਿਹਦੇ 'ਚ ਇਹ ਪਤਾ ਲੱਗੇ ਵੀ ਇਹਦੀ ਵਾਕ ਹੋ ਰਹੀ ਆ, ਇਹਦੀ ਕੈਲਰੀ ਬਰਨ ਹੋ ਰਹੀ ਆ।
ਹਾਂ
ਹੁਣ ਤੈਨੂੰ ਮੈਂ ਇੱਕ ਹੋਰ ਲਾਜਿਕ ਦੀ ਗੱਲ ਦੱਸਦੀ। ਇਹ ਆਪਦੇ ਸਹੁਰੇ ਬੈਠੀ ਐਕਸਰਸਾਈਜ਼ ਵਾਚ ਤੇ ਲਾ ਕੇ ਉਹਨਾਂ ਨਾਲ ਗੱਲਾਂ ਕੀਤੀਆਂ ਕਿ ਮੈਂ ਬੋਲਦੇ ਸਮੇਂ ਕਿੰਨੀਆਂ ਕੈਲਰੀਆਂ ਬਰਨ ਕਰਦੀ।
ਹੈਂ, ਘੜੀ ਬੰਨ ਕੇ ਬੈਠੀ ਹੋਈ ਵੇਖੋ,
ਐਡਾ ਲਾਜਿਕ ਕੌਣ ਲਾਉਂਦਾ? ਹਾਂ,
ਵਾਹ ਬੈਠੀ।
ਸਾਰਿਆਂ ਨੇ ਆਪ ਬੰਨ ਕੇ ਬੈਠੀ ਹੋਈ ਵੇਖ ਲਓ।
ਤੇ ਮੇਰੀ ਗੱਲ ਸੁਣ, ਮੈਂ ਮੈਂ ਨਾ ਮੇਰੀਆਂ ਕਿੰਨੀਆਂ ਸੀਗੀਆਂ, ਮੇਰੀਆਂ ਹੋ ਗਈਆਂ ਹਜ਼ਾਰ ਤੋਂ ਉੱਪਰ ਟੱਪ ਗਈਆਂ ਤੇਰਾਂ ਸੌ। ਹਰਮਨ ਦੀਆਂ ਉੱਥੇ ਹੀ ਖੜੀਆਂ ਅੱਠ ਨੌ ਸੌ ਤੇ ਹੀ। ਮੈਂ ਕਿਹਾ ਤੇਰੀਆਂ ਕਿਉਂ ਨੀ ਭਰਨ ਹੋਈਆਂ, ਮੇਰੀਆਂ ਹੀ ਨਹੀਂ ਆ।
ਫਿਰ ਹਰਮਨ ਵੀ ਸ਼ੁਰੂ ਹੋਈ, ਮੈਂ ਵੀ ਬੋਲਾਂ, ਇਹਨੇ ਵੀ ਐਕਸਰਸਾਈਜ਼ ਔਨ ਕੀਤੀ।
ਹਰਮਨ ਕਹਿੰਦੀ ਮੈਨੂੰ ਬੋਲਣ ਵੀ
ਮੈਂ ਜਦੋਂ ਇਹ ਮੇਰੇ ਸਹੁਰੇ ਆਈਆਂ ਕਰ, ਹਾਂ, ਕਿੰਨੀਆਂ ਸਮਾਰਟ।
ਗੱਲਾਂ ਕਰਦੇ ਹੋਏ ਕੈਲਰੀਆਂ ਬਰਨ ਕਰਦੀਆਂ ਨਾ ਕਿੰਨੀਆਂ ਸਮਾਰਟ। ਵਾਹ।
ਫਿਰ ਮੈਂ
ਅਸੀਂ ਤੁਹਾਨੂੰ ਮੈਂ ਇੱਕ ਮਿੰਟ ਇੱਕ ਮਿੰਟ ਤੁਹਾਨੂੰ ਦੱਸ ਦਿੰਦੇ, ਜਿੱਦਣ ਇਹਨਾਂ ਦਾ ਪੰਦਰਾਂ ਪੰਦਰਾਂ ਕਿਲੋ ਵਜਨ ਘਟ ਗਿਆ ਨਾ, ਤੁਹਾਡੇ ਨਾਲ ਡਾਈਟ ਪਲਾਨ ਇਹਨਾਂ ਦਾ ਜ਼ਰੂਰ ਸ਼ੇਅਰ ਕਰਾਂਗੇ।
ਹਾਂ
ਸੱਚੀ ਉਹ ਬੜਾ ਫਾਇਦਾ ਹੋਇਆ, ਪਰ ਡਾਈਟ ਬੜੀ ਵਧੀਆ ਕੀਤੀ ਇਹਨਾਂ ਨੇ। ਆ ਕੈਲਰੀਆਂ ਕੂਲਰੀਆਂ ਦਾ ਤਾਂ ਇਹਨਾਂ ਨੂੰ ਹੁਣ ਜੇ ਪਤਾ ਲੱਗਾ, ਕਿਉਂਕਿ ਉਹ ਜਦੋਂ
ਇਹ ਤਾਂ ਸੰਦੀਪ ਤੈਨੂੰ ਮੈਂ ਦਾਦੀ ਆ।
ਨਹੀਂ ਨਹੀਂ ਇਹ ਨਹੀਂ ਕੰਮ ਕਰਦਾ। ਜਿਹੜਾ ਨਾ ਇਹਦਾ ਇੰਸਟਾਗ੍ਰਾਮ ਦਾ ਐਲਗੋਰਿਦਮ ਆ, ਜੋ ਚੀਜ਼ ਆਪਾਂ ਕਰਦੇ ਜਾਂ ਬੋਲਦੇ ਨਾ, ਉਹਨੂੰ ਆਪਾਂ ਨੂੰ ਰੈਕਮੈਂਡ 'ਚ ਸ਼ੋਅ ਕਰਨ ਲੱਗ ਪੈਂਦਾ, ਜਾਂ ਆਪਾਂ ਵੇਖਦੇ ਉਹ ਇਹਨੂੰ ਉੱਥੋਂ ਗਾਈਡੈਂਸ ਮਿਲ ਰਹੀ, ਆਹ ਚੀਜ਼ ਇੱਦਾਂ ਆ ਇੱਦਾਂ, ਮੈਨੂੰ ਪਤਾ ਇਹਦੀ
ਹਾਂ, ਫਿਰ ਮੈਨੂੰ ਉਹੀ ਵੀਡੀਓ ਸ਼ੋ ਹੁੰਦੀਆਂ, ਹੋਰ ਕੋਈ ਹੁੰਦੀਆਂ ਹੀ ਨਹੀਂ।
ਨਹੀਂ ਨਹੀਂ, ਤੈਨੂੰ ਇੱਕ ਹੋਰ ਗੱਲ ਦੱਸਾਂ।
ਨੌਲੇਜ।
ਅੱਜ ਨਾ ਕੱਲ ਸ਼ਾਮੀ ਨਾ ਅਸੀਂ ਜਦੋਂ ਆਈਆਂ ਤੇ ਅਸੀਂ ਚਾਹ ਪੀਣ ਲੱਗੀਆਂ, ਮੈਨੂੰ ਕਹਿੰਦੀ ਨਾ ਮੈਂ ਹੁਣ ਜਿਹੜੇ ਵੀ ਪਾਣੀ ਪੂਣੀ ਪੀਣੀ ਮੇਰੀ ਬੋਡੀ ਸਟੋਰ ਕਰ ਲੈਂਦੀ ਕਿਉਂਕਿ ਲੱਤਾਂ ਸੁੱਜ ਜਾਂਦੀਆਂ। ਇਹ ਮੈਨੂੰ ਕਹਿੰਦੀ ਨਾ ਹੁਣ ਤੱਕ ਤਾਂ ਆਖੇ ਐਵੇਂ ਹੀ ਡੰਗਰਾਂ ਵਾਂਗੂ ਖਾਈ ਪੀ ਵੀ ਗਏ, ਮੈਨੂੰ ਤਾਂ ਹੁਣ ਪਤਾ ਲੱਗਾ ਜਿਹੜਾ ਤੜਕੇ ਉੱਠ ਕੇ ਆਪਾਂ ਗਲਾਸ ਪਾਣੀ ਦਾ ਪੀਂਦੇ ਆ ਨਾ, ਉਹ ਆਪਣੇ ਅੰਦਰ ਜਾ ਕੇ ਪਰਤ ਬਣ ਜਾਂਦੀ ਆ।
ਹਮ,
ਉਹਦੇ ਉੱਤੋਂ ਜਦੋਂ ਆਪਾਂ ਚਾਹ ਪੀਂਦੇ ਆ ਨਾ, ਫਿਰ ਤੇਜ਼ਾਬ ਨਹੀਂ ਬਣਦਾ।
ਤੇ ਫਿਰ ਉਹ ਹੂੰ ਖਾਲੀ ਪੇਟ ਚਾਹ ਜ਼ਹਿਰ ਹੀ ਆ, ਨਾਲੇ ਨੁਕਸਾਨ ਜ਼ਿਆਦਾ ਕਰਦੀ ਆ।
ਸਾਰੀ ਉਮਰ ਤਾਂ ਤੁਸੀਂ ਜ਼ਹਿਰ ਹੀ ਪੀਤਾ, ਫਿਰ ਮਰੇ ਤੇਰੇ
ਇਹ ਮੈਂ ਕਿਹਾ
ਹੋਰ
ਜਿਹੜੇ ਸਾਡੇ ਬਜ਼ੁਰਗ ਸੀ, ਮੰਮੀ ਹੋਣੀ ਤਾਂ ਕਿਤੇ ਉੱਡ ਗਏ।
ਉਹ ਪਾਣੀ ਪੀਂਦੇ ਸੀ ਪਹਿਲਾਂ।
ਮੈਂ ਉਹਦੇ ਮਾਮੇ ਨੂੰ ਕਹਿਤਾ, ਮਾਮੇ ਦੇ ਮੱਕੀ ਬੀਜਣ ਦੇ ਮਾਮੇ ਲੱਭੇ ਨੂੰ ਕਹਿ ਬੈਠਾ ਮੈਂ, ਮੈਂ ਕਿਹਾ ਮੈਂ ਨਹੀਂ ਚਾਹ ਪੀਂਦਾ।
ਹਾਂ,
ਕਾਹਤੋਂ? ਮੈਨੂੰ ਤੇ ਆਪ ਬੰਦਾ ਲੈ, ਉਸੀ ਤਾਂ ਸਾਰੀ ਉਮਰ ਨਗਾਤੀ ਤੇ ਸਾਨੂੰ ਤਾਂ ਕਦੇ ਬਣਿਆ ਨਹੀਂ। ਮੈਂ ਕਿਹਾ ਮੈਨੂੰ ਬਣਦਾ ਇਹ।
ਸਾਨੂੰ ਤਾਂ ਬੰਨਦਾ, ਉਦੋਂ ਖੁਰਾਕਾਂ ਚੰਗੀਆਂ ਸੀ ਭਾਊ।
ਖੁਰਾਕਾਂ ਨਹੀਂ ਚੰਗੀਆਂ ਸੀ, ਉਦੋਂ ਮਿਲਾਵਟਾਂ ਨਹੀਂ ਸੀ ਇੰਨੀਆਂ ਚੀਜ਼ਾਂ 'ਚ, ਤੇ ਉਹ ਹੁਣ ਸਾਈਡ ਇਫੈਕਟ ਕਰਦੀਆਂ, ਸਰੀਰ ਤਾਂ ਉਹੀ ਆ, ਬੰਦਾ ਵੀ ਉਹੀ ਆ।
ਹਾਂ, ਉਹੀ ਤਾਂ ਗੱਲ ਸੀ ਵੀ ਖੁਰਾਕਾਂ ਚੰਗੀਆਂ ਸੀ। ਹਾਂ
ਗੁੜ ਦੀ ਚਾਹ ਹੁੰਦੀ ਸੀ, ਹੁਣ ਵੀ ਖੰਡ ਦੀ
ਫਿਰ
ਹਾਂ।
ਪੀਂਦੇ ਆ।
ਇੱਧਰ ਦੇਖ, ਮਾਸੀ ਨੇ ਸੰਦੀਪ ਦੀ ਜਿਹੜੀ ਸੱਸ, ਇਹਨੂੰ ਪਤਾ ਕੀ ਕਹਿੰਦੀ? ਇਹਨੇ ਅੱਜ ਹਰਮਨ ਨੇ ਦੱਸਤਾ ਵੀ ਇਹਨੇ ਇੰਨਾ ਭਾਰ ਘਟਾ ਲਿਆ।
ਉਹ ਜੂਵੀ ਨੇ ਗੱਲ ਦੱਸਤੀ ਸਾਰੀ
ਹਾਂ,
ਹੂੰ
ਕੀ
ਤੇ ਉਹਨਾਂ ਨੂੰ ਤੇ ਭਾਈ ਉਹ ਤੇ ਕਹਿੰਦੇ ਤੂੰ ਵਜਨ ਹੀ ਨਾ ਘਟਾ।
ਕਹਿੰਦੇ ਤੂੰ ਨਾ ਵੇਟ ਚੱਕਿਆ ਕਰ ਤੇ ਸਰੀਰ ਨੂੰ ਹੋਇਆ।
ਮੈਂ ਤਾਂ ਕਹਿੰਦੀ ਸੀ ਕਿ ਮੇਰੇ ਆਪਰੇਸ਼ਨ ਹੋਏ ਆ ਵੀ ਚੱਲ ਇੰਨਾ ਭਾਰ ਨਾ ਤੂੰ ਚੱਕੀ, ਕਿਤੇ ਹੋਰ ਕੰਮ ਹੋ ਜੇ।
ਸੰਦੀਪ ਨੂੰ ਕੈਲਰੀਆਂ ਦਾ ਇੰਨਾ ਬਰਨ ਕਰਨ ਦਾ ਪਿਆ ਨਾ ਪਾਗਲਪਨ।
ਹੂੰ
ਮੈਂ ਦਾਦੀ ਤੜਕੇ ਪੰਜ ਵਜੇ ਉੱਠਦੀ ਸਭ ਤੋਂ ਚੋਰੀ ਉੱਠ ਕੇ ਵਿਹੜੇ 'ਚ ਜਿਉਂ ਲੱਗਦੀ ਗੇੜੇ ਕੱਢਣ ਜਿਉਂ ਲੱਗਦੀ।
ਹੂੰ
ਫਿਰ ਜਦੋਂ ਨੂੰ ਅਸੀਂ ਉੱਠਦੇ ਘੜੀ ਇਹਦੀ ਗੁੱਟ ਤੇ ਵੱਜੇ, ਸਾਨੂੰ ਤਾਂ ਇਹ ਸਮਝਦੀ ਸੁੱਤੀਆਂ ਪਈਆਂ ਨੇ
ਨਹੀਂ,
ਬਹੁਤ ਬਹੁਤ ਮਾੜਾ ਆ ਤੂੰ ਆਦੇ ਭੈਣ ਭਰਾਵਾਂ ਨਾਲ ਐ ਕਰਨ ਦੀਆਂ ਭੈਣਾਂ ਨਾਲ।
ਕੈਲਰੀ ਬਰਨ ਕਰ।
ਮੈਂ ਇਹ ਉੱਠ ਪੈਂਦੇ, ਇਹ ਉੱਠਦੇ ਹੀ ਨਹੀਂਗੇ।
ਮੈਂ ਵੇਖਿਆ,
ਜਦੋਂ ਉੱਠ ਕੇ
ਹੂੰ
ਮੈਂ ਤੁਹਾਨੂੰ ਦੱਸਦਾ ਸਾਰਿਆਂ ਨੂੰ, ਮੈਂ ਉੱਠਦਾ ਸਾਢੇ ਹਾਂ ਸਵਾ ਚਾਰ ਉੱਠ ਪੈਣਾ।
ਮੈਂ ਸੱਤ ਸਵਾ ਪੰਜ ਸਾਢੇ ਪੰਜ ਬਾਹਰ ਆਉਂਦੀ ਆ, ਮੈਨੂੰ ਦੇਖ ਕੇ ਖੜ ਜਾਂਦੀ ਵੀ ਮੈਂ ਤਾਂ ਤਰਦੀ ਨਹੀਂ।
ਹਾਏ
ਸਵਾ ਚਾਰ ਉੱਠਦਾ ਮੈਂ, ਇਹਦੀ ਅੱਖ ਹੀ ਐ ਖੁੱਲ ਜਾਂਦੀ ਹੈ, ਪਹਿਲਾਂ ਬੂਹਾ ਖੋਲਣ ਜਾਂਦੀ ਟੇਢੀ ਜੀ ਹੋ ਕੇ, ਮੁੜ ਕੇ ਸਾਡੇ ਘਰੋਂ ਬਾਹਰ ਨਿਕਲਦੇ ਆ ਸਾਰ ਮੰਨੀ ਕੈਮਰੇ ਚੈੱਕ ਕਰ ਲਿਓ, ਇਹ ਤੁਰੀ ਫਿਰਦੀ ਕਦੇ ਐ ਨੂੰ, ਜਦੋਂ ਤੂੰ ਉੱਠ ਪਈ ਨਾ ਫਿਰ ਮੰਜੇ ਤੇ ਬਹਿ ਜਾਂਦੀ ਐ।
ਹਾਂ, ਇਹ ਇਹ ਹਰਮਨ ਵੀ ਆਏ। ਇੱਕ ਹੋਰ ਚੀਜ਼ ਮੈਂ ਤੈਨੂੰ ਦੱਸਾਂ, ਕੱਲ ਇਹਨੇ ਕੀ ਕੀਤਾ। ਇਹਨੇ ਕੱਲ ਸਪੈਸ਼ਲ ਮੇਰੇ ਤੋਂ ਅਮਨ ਨੂੰ ਫੋਨ ਲਵਾਇਆ ਸ਼ਾਮੀ। ਉਹਨੂੰ ਮੈਂ ਤਾਂ ਹਾਲ ਚਾਲ ਪੁੱਛਣ ਨੂੰ ਲਾਇਆ ਵੀ ਚੱਲ ਆਪਦੇ ਸਹੁਰੇ ਹਨਾ। ਇਹ ਮੈਨੂੰ ਕਹਿੰਦੀ ਤੂੰ ਇਹ ਗੱਲਾਂ ਬਾਅਦ ਚੋਂ ਕਰੀ, ਸਭ ਤੋਂ ਇੰਪੋਰਟੈਂਟ ਗੱਲ ਅਮਨ ਤੂੰ ਮੈਨੂੰ ਇਹ ਦੱਸ ਸਾਰੇ ਦਿਨ ਚ ਤੂੰ ਕੀ ਕੀ ਖਾਧਾ, ਤੂੰ ਕਿਵੇਂ ਕਿਵੇਂ ਕਿੰਨੀਆਂ ਕੈਲਰੀਆਂ ਬਰਨ ਕੀਤੀਆਂ। ਉਹ ਉੱਤੋਂ ਭੈਣੇ ਉਹ ਕਹਿੰਦੀ ਮੈਂ ਤਾਂ ਸਾਰਾ ਆਪਦਾ ਘਰ ਦਾ ਵਿਹੜਾ ਬਹਿ ਕੇ ਚੁੰਬਰਿਆ।
ਬਹਿ ਬਹਿ ਕੇ ਕਹਿੰਦੀ ਪੈਰਾ ਭਾਰ।
ਉਹ ਜ਼ਿਆਦਾ ਪਤਲੀ ਹੋ ਗਈ ਤੁਹਾਡੇ ਨਾਲੋਂ।
ਹੈਂ, ਕਹਿੰਦੀ ਮੈਂ ਬਹਿ ਕੇ ਪੋਚਾ ਲਾਇਆ, ਮੈਂ ਐਂ ਕੀਤਾ। ਫਿਰ ਇਹ ਉਹਨੂੰ ਪੁੱਛਦੀ ਤੂੰ ਅੱਛਾ ਹੁਣ ਐ ਪਤਾ ਕੀ ਕਰੀ, ਹੁਣ ਅੱਜ ਅਸੀਂ ਜ਼ਿਆਦਾ ਖਾ ਚੁੱਕੇ, ਅਸੀਂ ਇੱਕ ਇੱਕ ਸਮੋਸਾ ਵੀ ਖਾ ਲਿਆ, ਤੂੰ ਰਾਤ ਨੂੰ ਇੱਕ ਰੋਟੀ ਤੇ ਸਬਜ਼ੀ ਖਾ ਕੇ ਸੌਂ।
ਹੋਰ ਉਹ ਕਿਵੇਂ ਘੱਟ ਰਹਿ ਜੇ, ਉਹ ਵੀ ਓਨਾ ਹੀ ਖਾਵੇ। ਹੁਣ ਸਾਨੂੰ ਵੀ ਖਾਣਾ ਪਿਆ, ਉਹਨੂੰ ਵੀ ਖਾਣਾ ਪਊਗਾ।
ਆਉਂਦੀਆਂ ਜਾਂਦੀਆਂ ਪਹਿਲੇ ਇੱਥੋਂ ਘਰੋਂ ਨਿਕਲੋ ਤਾਂ ਕੰਡੇ ਤੇ ਚੜਾਉਂਦੀਆਂ।
ਕੱਲ ਮੈਂ ਦੱਸਦਾ ਦਾ ਕੇ ਐਫ ਸੀ ਦਾ ਚਿਕਨ ਲਿਆਏ ਤੇ ਜਵਾਕਾਂ ਦਾ ਤਾਂ ਮੂੰਹ ਮੁੜਿਆ ਪਿਆ ਖਾਣ ਤੋਂ, ਅੰਦਰ ਹੀ ਚੀਕਾਂ ਮਾਰਿਆ, ਵੇ ਜਵਾਕਾਂ ਨੂੰ ਦੇ ਦੇ ਗੁੱਗੂ, ਜਾ ਪ੍ਰਭ ਲੈ ਕੇ ਆਓ। ਪ੍ਰਭ ਨੂੰ ਪੁੱਛਿਆ ਖਾਣਾ ਨਹੀਂ, ਤੇ ਫੇਰ ਮੈਂ ਕਿਹਾ ਖਾ ਲਾ ਪੀਸ, ਅਸੀਂ ਡਾਈਟ ਤੇ ਆ।
ਹੋਰ ਗੱਲ ਡਾਈਟ ਜਵਾਕਾਂ ਨੂੰ ਨਾ
ਨਹੀਂ, ਅਸੀਂ ਕੱਲ ਗੁਰਦੁਆਰੇ ਜਾਣਾ ਸੀ ਤੇ ਫਿਰ ਮੈਂ ਕਿਹਾ ਚੱਲ
ਮੁੜ ਕੇ ਗਏ
ਕਿਤੇ ਉਹ ਚ ਬਗੜੀ ਚ ਚਾਰ ਪੀਸ ਰਹਿ ਗਏ, ਇਹਨੇ ਕਿਹਾ ਹੁਣ ਤਾਂ ਚਾਰ ਰਹਿ ਗਏ। ਕਾਕਾ ਖਾਂਦਾ ਸੀ, ਉਹਨੇ ਇੱਕ ਪੀਸ ਆਦੇ ਪੱਟ ਰਿਹਾ ਕਿਹੜੀ ਉਹ ਚਾਰ ਬਗੜਾਂ ਦੇ ਜਿਹੜੇ ਪੀਸ ਸੀ ਉਹਨਾਂ ਨੂੰ ਧਿਆਨ ਨਹੀਂ, ਕਾਕੇ ਦਾ ਜਿਹੜਾ ਪੀਸ ਸੀ ਉਹਦੇ ਵੱਲ ਧਿਆਨ ਸੀ ਵੀ ਜਵਾਕਾਂ ਨੂੰ ਥੋੜੇ ਰਹੇ ਮੈਂ ਵੀ ਚੱਕ ਹੀ ਲਵਾਂ।
ਕੋਈ ਜਵਾਕਾਂ ਦੇ ਪੱਜ 'ਚ ਆਪਦਾ ਰੱਜ ਬਣਾ ਰੱਖਿਆ ਇਹਨੇ।
ਹਮ, ਕੋਈ ਨਹੀਂ ਵੇਖੀ
ਸੋ ਅਸੀਂ ਨਾ
ਪਰ ਨਹੀਂ ਗੁੱਗੂ
ਜਵਾਕਾਂ ਦਾ।
ਹਾਸੇ ਹਾਸੇ ਚਲੋ ਇਹ ਗੱਲਾਂ ਜ਼ਰੂਰ ਸ਼ੇਅਰ ਕਰਾਂਗੇ। ਇਹ ਸਵੇਰੇ ਇਹ ਮੁੱਦਾ ਬਹੁਤ ਭਟਕਿਆ ਹੋਇਆ ਸੀ ਇਹਨਾਂ ਦਾ, ਸਵੇਰੇ
ਹੂੰ
ਬਹੁਤ ਜ਼ਿਆਦਾ ਭੜਕਾ।
ਵੱਖਰੀ ਗੱਲ ਸੀ ਬਹੁਤ, ਹੁਣ ਗੁਰਦੀਪ ਕੌਰ ਬਹੁਤ ਸਟ੍ਰਿਕਟ ਆ।
ਨਹੀਂ ਗੁੱਗੂ ਭਟਕਾ ਬਹੁਤ ਜ਼ਿਆਦਾ ਸੀਗਾ ਕਿਉਂਕਿ ਸੰਦੀਪ ਦੂਸਰੇ ਬੰਦੇ ਨੂੰ ਤਾਂ ਕੁਛ ਨਹੀਂ ਖਾਣ ਦਊਗੀ ਕਿ ਆਹ ਜ਼ਹਿਰ ਸੀ ਫਲਾਣਾ।
ਹੂੰ ਹੂੰ
ਇਹਦੇ ਸਹੁਰਿਆਂ ਵਾਰੀ ਉਹ ਜ਼ਹਿਰ ਬਿਸਕੁਟਾਂ ਵਾਲਾ ਕਿੱਥੇ ਗਿਆ? ਮੈਨੂੰ ਤਾਂ ਇਹ ਗੱਲ ਦਾ ਮੈਨੂੰ ਚਾਹੀਦਾ,
ਹਾਂਜੀ, ਤੁਸੀਂ ਕਮੈਂਟ 'ਚ ਦੱਸਿਓ ਇਹ ਵਿਤਕਰਾ ਇਹਨੇ ਕੀਤਾ ਗਿਆ, ਗੁਰਦੀਪ ਸਹੀ ਕਿ ਮਨਦੀਪ?
ਇਹਨੇ ਆਪਦੇ ਸਹੁਰੇ ਏਦਾਂ ਬਿਸਕੁਟ ਕਿਉਂ ਖਾਧਾ ਤੇ ਜਦੋਂ ਅਸੀਂ ਆਪਦੀ ਭੈਣ ਦੇ ਘਰੇ ਬੈਠੇ ਉੱਥੇ ਬਿਸਕੁਟ ਕਿਉਂ ਨਹੀਂ ਖਾਧਾ?
ਦੁਪਹਿਰੋਂ ਬਾਅਦ ਇਹਨੇ ਤੀਜੀ ਭੈਣ ਨੇ ਵੀ ਆਇਆ ਨਾ, ਆਪਾਂ ਡਿਬੇਟ ਜਿਹੜੀ ਜਾਰੀ ਰੱਖਾਂਗੇ। ਸੋ ਇੱਥੇ ਦੇ ਨਾਲ ਅੱਜ ਦਾ ਵਲੌਗ ਸਮਾਪਤ ਹੁੰਦਾ ਹੈ। ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਿਓ, ਇਦਾਂ ਇੰਟਰਸਟਿੰਗ ਵਲੌਗ ਤੁਹਾਡੇ ਲਈ ਲੈ ਕੇ ਆਵਾਂਗੇ। ਇਹਦਾ ਵਲੌਗ ਕਾਹਦਾ ਗੱਲਾਂ ਗੱਲਾਂ 'ਚ ਵਲੌਗ ਪੂਰਾ ਹੋ ਗਿਆ ਹਨਾ ਮੋਟਿਆ? ਓ ਮਾਈ ਗੋਡ, ਬਾਹਲਾ ਲੰਮਾ ਤਾਂ ਨਹੀਂ ਹੋ ਗਿਆ? ਓ ਮਾਈ ਗੋਡ, ਗਿਆਰਾਂ ਮਿੰਟ ਦਾ ਵਲੌਗ ਬਣਾਦਾ ਸੀ।
ਪਰ ਸਾਡੇ ਕੋਲ ਬੜੀਆਂ ਇਦਾਂ ਦੀਆਂ ਹਾਸੀਆਂ ਖੇਡੀਆਂ ਵਾਲੀਆਂ ਚੀਜ਼ਾਂ ਹਨ
ਸੋ ਨਹੀਂ ਨਹੀਂ ਹਾਸੀਆਂ ਖੇਡੀਆਂ ਕਾਹਦੀਆਂ, ਇਹ ਇਹਨਾਂ ਦਾ ਕੰਪੀਟੀਸ਼ਨ ਚੱਲਦਾ ਰਹਿੰਦਾ ਬਹੁਤ ਜ਼ਿਆਦਾ।
ਸੀ, ਕਿਉਂਕਿ ਇਹ ਗਲਤ ਕਰਦੀ ਆ। ਆਪਦੇ ਸਹੁਰਿਆਂ ਦੀ ਤਾਂ ਉੱਥੇ ਸਿਆਣੀ ਨੂੰਹ ਬਣ ਕੇ ਬਹਿ ਜਾਂਦੀ ਆ ਤੇ ਦੂਜਿਆਂ ਨੂੰ ਕਮਲੇ ਬਣਾ ਦਿੰਦੀ ਵੀ ਆਹ ਵੀ ਨਾ ਖਾਓ।
ਹੂੰ।
ਅੱਛਾ ਉਹ ਕਿੰਨੀ ਬੇਇੱਜ਼ਤੀ ਹੁੰਦੀ ਆ, ਅਮਨ ਆਪਣੇ ਘਰ ਦੀ ਕੁੜੀ ਆ, ਉਹਦੇ ਸਹੁਰੇ ਅਸੀਂ ਨਾ ਖਾਈਏ, ਅਗਲੇ ਕਹਿਣਗੇ ਖਣੀ
ਬੇਇੱਜ਼ਤੀ ਕੀ ਹੁੰਦੀ ਆ? ਮੈਂ ਕਹਿਣਾ ਕੋਈ ਨਹੀਂ,
ਆ ਖਾਣਾ ਪੈਂਦਾ, ਐਡਾ ਵੀ ਫੁਕਰੀ ਨਹੀਂ ਮਾਰੀ ਦੀ ਹੁੰਦੀ ਕੀ ਆ।
ਸਾਡੀ ਚੀਜ਼। ਹਾਂ
ਫੁਕਰੀ ਨਹੀਂ ਮਾਰੀ ਸੀ ਮੈਂ
ਮੈਂ ਵੀ
ਗੁੱਗੂ ਕੁਛ ਨਹੀਂ ਹੁੰਦਾ।
ਇਹਨੂੰ ਕਿਹਾ,
ਪੀਣਾ ਹੀ ਆ ਚਾਹ, ਮੈਨੂੰ ਹੁਣ ਆ ਮੰਨ ਲਾ ਵਿਪਲ ਸਰਪੰਚ ਘਰੇ ਗਿਆ ਉਦਣ, ਉਦੋਂ ਚਾਹ ਦੋ ਤਿੰਨ ਵਾਰੀ ਪੀਤੀ ਮੈਂ।
ਤੇ ਫੇਰ ਫੇਰ ਭਰਾਵਾ ਇਹਨੇ ਮੇਰੇ ਤੇ ਸੀਆਈਡੀ ਛੱਡੀ।
ਤੇ ਮੈਂ ਵੀ ਪੀਤੀ, ਤੇ ਮੈਂ ਕਿਹੜਾ ਕਿਹਾ ਨਾ ਪੀਤੀ।
ਸੱਚ ਵੱਡੀ ਗੱਲ ਤੇ ਤੁਹਾਨੂੰ ਮੈਂ ਨਹੀਂ ਦੱਸੀ, ਇਹਨੇ ਮੇਰੀ ਕੁੜੀ ਨੂੰ ਸਾਰੀ ਸੀਆਈਡੀ ਦੇ ਕੇ ਭੇਜਿਆ, ਇਹ ਉੱਥੇ ਕੀ ਕੀ ਖਾਂਦੀ ਤੂੰ ਸਾਰਾ ਰਿਕਾਰਡ ਕਰਨਾ।
ਕੀਤਾ ਤੂੰ?
ਤੇ ਇਹਨੇ
ਜਸ
ਉਰੇ ਆ,
ਆਉਂਦਿਆਂ ਸਾਰ
ਨੇ ਮੈਨੂੰ ਦੱਸਿਆ
ਉਰੇ ਆ, ਇਧਰ ਆ।
ਜਦੋਂ ਇਹ ਮੈਨੂੰ ਲੈਣ ਆਈ ਆ, ਇਹਨੇ ਇਹਨੂੰ ਪੁੱਛਿਆ ਇਹਨੇ ਕਿੰਨੀ ਵਾਰ ਚਾਹ ਪੀਤੀ, ਕਿੰਨੀ ਰੋਟੀ।
ਦੱਸਿਆ
ਬੰਦਾ ਪੁੱਛੇ ਮੈਂ ਆਪਦੇ ਸਹੁਰੇ ਗਈ ਤੇ ਮੈਂ ਰੋਟੀ ਚਾਹ ਪਾਣੀ ਇਹ ਨਹੀਂ।
ਇਹਨੇ ਆਪਾਂ ਪੱਖਪਾਤ ਚ ਤੇ ਇਹਨੇ ਤੁਹਾਨੂੰ ਇਦਾਂ ਕਿਹਾ ਗਿਆ ਪ੍ਰਭ, ਤੁਹਾਨੂੰ ਮਾਸੀ ਤੁਹਾਡੀ ਕੀ ਕਿਹਾ ਗਿਆ ਸੀ? ਉਹ ਨੇੜੇ ਆਣ ਕੇ ਬੋਲੋ, ਮੈਂ ਚੱਲਦਾ ਇੱਧਰ।
ਮਾਸੀ ਜੀ ਕਹਿੰਦੇ ਸੀ ਕਿ ਮੰਮਾ ਜੀ ਜੋ ਵੀ ਉੱਥੇ ਕਰਨਗੇ ਨਾ, ਤੂੰ ਜਾ ਕੇ ਦੱਸਣਾ ਵਾ ਜੋ ਵੀ ਖਾਣਗੇ।
ਤੇ ਦੱਸਿਆ ਫਿਰ ਤੁਸੀਂ ਇਹਨਾਂ ਨੂੰ?
ਮੈਂ ਭਾਵੇਂ ਕਿਉਂ ਕਿਹਾ ਸੀ ਪ੍ਰਭ, ਮੰਮਾ ਤੇਰੀ ਹੁਣ ਆਈ, ਇਹਨੂੰ ਡਾਈਟ
ਤੁਸੀਂ ਮੰਮਾ ਜੀ ਨੂੰ ਨੋਟ ਕੀਤਾ?
ਉਹਨਾਂ ਨੇ
ਕਰਾਉਣੀ ਜ਼ਰੂਰੀ ਆ ਹਨਾ। ਹੁਣ ਮੈਂ ਕਿਹਾ ਅਸੀਂ ਵੀ ਘਟਾ ਲਿਆ, ਇਹ ਵੀ ਘਟਾਵੇ ਹੁਣ, ਤਾਂ ਕਰਕੇ ਇਹਦੇ ਭਲੇ ਲਈ ਕਿਹਾ ਵੀ ਪ੍ਰਭ ਕੌਰ ਰੱਖਣੀ ਆ, ਮੰਮਾ ਕਿਤੇ ਇੱਥੇ ਐਵੇਂ ਨਾ ਵਾਧੂ ਕੁਛ ਖਾਈ ਜਾਵੇ, ਆਹ ਖਾ ਲਿਆ, ਉਹ ਖਾ ਲਿਆ, ਵੀ ਚੱਕੀ ਜਾਵੇ ਸਪੀਟਾਂ। ਡਾਈਟ ਪੂਰੀ ਕਰਾਉਣੀ ਆ ਨਾ, ਵੀ ਪੂਰਾ ਧਿਆਨ ਰੱਖਣਾ ਪੈਣਾ।
ਕੁਛ ਖਾਧਾ ਤੇਰੀ ਮੰਮਾ ਨੇ? ਚਾਹ ਚੂ ਪੀਤੀ ਉਥੇ?
ਫੇਰ ਸਾਨੂੰ ਕਹਿਣਗੇ ਮੰਮਾ ਦਾ ਭਾਰ।
ਹੈਂ? ਆਵੇ ਕਹਿੰਦੀ ਚਾਹ ਬਹੁਤ ਪੀਤੀ ਨੇ।
ਹੋਰ ਮੰਮਾ ਨੇ ਤਾਂ ਹੀ ਤਾਂ ਮੰਮਾ ਦੋ ਲੀਟਰ ਤਾਂ ਚਾਹ ਹੀ ਪੀਵੀ, ਲਿਕੁਇਡ ਹੀ ਪੀਵੀ ਗਈ ਇਹ ਤਾਂ।
ਚਾਹ ਬਾਹਰ ਨਹੀਂ ਪੀਤੀ।
ਓ ਲਿਕੁਇਡ ਕਿੱਥੋਂ ਸਿੱਖਿਆ?
ਨਹੀਂ, ਇੱਕ ਦਿਨ ਨਹੀਂ ਪੀਤਾ।
ਲਿਕੁਇਡ, ਓ ਵਾਓ, ਲਿਕੁਇਡ ਲਿਕੁਇਡ ਕਿੱਥੋਂ ਸਿੱਖਿਆ ਤੁਸੀਂ?
ਗੁੱਗੂ, ਐ ਨਾ ਤੂੰ ਜਾਣ, ਆਪਦੇ ਟਾਈਮ ਦੀ ਬਹੁਤ ਪੜ੍ਹੀ ਲਿਖੀ ਕੁੜੀ ਆ।
ਲਿਕੁਇਡ ਹੀ।
ਪੀ ਐਚ ਡੀ ਸਟੂਡੈਂਟਸ, ਵਾਓ।
ਹਾਂ, ਵਾ ਇੰਨੀ ਵਧੀਆ ਪੜ੍ਹੀ ਲਿਖੀ ਕੀਤੀ ਹੋਈ ਆ, ਦੋ ਮਾਸਟਰ ਡਿਗਰੀਆਂ ਇਹਨੇ ਕੀਤੀਆਂ, ਪਰ ਖੂਹ ਚ ਪਾਤੀਆਂ।
ਹਾਂ ਹਾਂ ਬਸ ਹਾਂ ਰਾਜੂ ਦੁੱਧ ਬਣਾ ਲੈ
ਆਹ ਕੁਛ ਕੀਤਾ।
ਵੇ। ਸੋ ਇਸੇ ਦੇ ਨਾਲ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰੋ। ਵਲੌਗ ਖਤਮ ਹੁੰਦਾ, ਗੱਲਾਂ ਨਹੀਂ ਮੁੱਕੜਿਆ। ਬਾਏ ਬਾਏ, ਲਵ you ਅੰਨੇਵਾ। ਸਨੈਪਚੈਟ ਆਈਡੀ ਗੁਰਸ਼ਨ ਸਿੰਘ ਔਰ ਨਹੀਂ ਸੰਧੂ ਗੱਗੂ ਵਨ ਤੇ ਇੰਸਟਾਗ੍ਰਾਮ ਗੁਰਸ਼ਨ ਡਾਟ ਇੱਕ ਸੌ ਸਤਵੰਜਾ।
ਬੇਇੱਜ਼ਤੀ ਕਰਾ ਦੀ ਮੇਰੀ ਤਾਂ ਚੰਗੀ ਤਰ੍ਹਾਂ ਅਗਲੇ ਮੈਨੂੰ ਕੀ ਕਹੇ।
ਡਾਟ ਪਾਉਣਾ ਜ਼ਰੂਰੀ ਆ ਜੀ, ਏ ਆਰ ਐਨ ਨਾਲ ਗੁਰਸ਼ਨ ਦੇ ਸਪੈਲਿੰਗ ਆ, ਸੰਧੂ A S A N D H U U G U G U one.